ਵੀ ਇਹ ਸਿੱਖ ਇਤਿਹਾਸ 'ਚ ਮਤਲਬ ਹੈ ਨਹੀਂਗਾ, ਸਾਡੇ ਸਿੱਖ ਇਤਿਹਾਸ ਦੇ ਵਿੱਚ ਹੈ ਨਹੀਂ। ਪਰ ਮੈਂ ਉਹ ਅੰਮ੍ਰਿਤਧਾਰੀ ਬੰਦੇ ਛਿੰਝ ਦੀ ਉਗਰਾਹੀ ਕਰਦੇ ਦੇਖੇ। ਮੇਰੇ ਖਿਆਲ ਦੇ ਨਾਲ ਜਿਹੜੀ ਛਿੰਝ ਆ ਸਾਡੇ ਖਵਾਜਾ ਜੀ ਦੀ ਆ, ਮਤਲਬ ਨਾ ਪੀਰਾਂ ਦੀ ਆ।
ਪੀਰਾਂ ਦੀ। ਲੱਖਾਂ ਦੇ।
ਅਸੀਂ ਪੀਰਾਂ ਦਾ ਆਦਰ ਕਰਦੇ ਆ ਬਹੁਤ ਆ, ਪਰ ਮੈਨੂੰ ਲੱਗਦਾ ਵੀ ਸਿੱਖ ਇਤਿਹਾਸ ਦੇ ਵਿੱਚ
ਲਾਈਵ ਵਾਲੇ ਸਿਸਟਮ ਨਹੀਂ ਰੱਖਣੇ।
ਅੱਛਾ, ਲਾਈਵ ਨਹੀਂ ਰੱਖਣਾ।
ਨਾ, ਅਸੀਂ ਜਿਹਨੇ ਨੱਚਣਾ, ਬੁੜੀ ਆਪਣੀ ਜਿੱਦਾਂ ਦੀ ਮਰਜ਼ੀ ਬੋਲੀ ਪਾ ਕੇ ਨੱਚੇ। ਅੱਛਾ, ਮੈਂ ਇੱਕ ਹੁਣ ਤੁਹਾਡੇ ਤੋਂ ਸਵਾਲ ਪੁੱਛਦੀ, ਤੁਸੀਂ ਗੱਲਾਂ ਕਰਦੇ ਆ ਤੀਆਂ ਮਨਾਉਂਦੇ, ਇਦਾਂ ਨਚਾਉਂਦੇ ਸੀ, ਐ ਫਲਾਨਾ ਢਮਕਾਨਾ। ਜੇ ਸਾਰੀ ਉਮਰ ਜਨਾਨੀਆਂ ਘਰ ਦੇ ਕੰਮਾਂ ਕਾਰਾਂ ਦੇ ਉੱਤੋਂ ਸਿਰਫ ਇੱਕ ਦਿਨ ਆਪਣੇ ਲਈ ਮੰਗਦੀਆਂ, ਸਿਰਫ ਉਦਣ ਕੀ ਹੋਣਾ? ਇੱਕ ਦੂਜੇ ਨਾਲ ਨੱਚਣਾ, ਗਾਉਣਾ, ਹੱਸਣਾ, ਗਾਉਣਾ, ਡਾਟਾ ਟ੍ਰਾਂਸਫਰ ਹੋਣਾ, ਡਾਟਾ ਟ੍ਰਾਂਸਫਰ, ਚੁਗਲੀਆਂ ਕਰਨੀਆਂ ਸਾਰਿਆਂ ਨੇ ਇੱਕ ਦੂਜੇ ਦੀਆਂ। ਇੱਕ ਦਿਨ ਜੇ ਅਸੀਂ ਆਪਣੇ ਲਈ ਕੱਢੀਏ।
ਅਸੀਂ ਤਾਂ ਤੁਹਾਨੂੰ ਦਿਨ ਦੇਤਾ। ਅਸੀਂ ਤਾਂ ਤੁਹਾਨੂੰ। ਸਤਿ ਸ੍ਰੀ ਅਕਾਲ ਜੀ, ਸਾਡੇ ਵੱਲੋਂ ਯਾਨੀ ਕਿ sangha family ਵੱਲੋਂ ਅੱਜ ਦੇ ਬਲੌਗ ਦੇ ਵਿੱਚ ਬਹੁਤ ਹੀ ਇੰਟਰਸਟਿੰਗ ਹੋਣ ਜਾ ਰਿਹਾ ਆ, ਕਿਉਂਕਿ ਤੁਹਾਨੂੰ ਪਤਾ ਹੀ ਆ ਸਾਉਣ ਦਾ ਮਹੀਨਾ ਚੜ੍ਹ ਗਿਆ ਤੇ ਤੀਆਂ ਹਰ ਪਿੰਡਾਂ ਦੇ ਵਿੱਚ ਮਨਾਈਆਂ ਜਾ ਰਹੀਆਂ ਤੇ ਸਾਡੇ ਪਿੰਡ ਵਿੱਚ ਵੀ ਤੀਆਂ ਮੇਰੇ ਖਿਆਲ ਨਾਲ ਦੋ ਤਿੰਨ ਤੀਆਂ ਮਨਾਈਆਂ ਜਾ ਰਹੀਆਂ। ਪਰ ਜਿਹੜੇ ਸਾਡੇ ਪਾਸੇ ਵਿੱਚ ਤੀਆਂ ਮਨਾਈਆਂ ਜਾ ਰਹੀਆਂ ਤੇ ਉਹਦੇ ਵਿੱਚ ਕਿੱਦਾਂ ਦਾ ਮਾਹੌਲ ਹੋਣਾ, ਕੀ ਸਿਸਟਮ ਹੋਣਾ, ਕਿੱਦਾਂ ਦੀ ਜਾਣਕਾਰੀ, ਅੱਜ ਮੇਰੇ ਤੇ ਦਿਓਲ ਦੇ ਵਿੱਚ ਕਾਫੀ ਕੰਟਰੋਵਰਸੀ ਹੋਣੀ ਆ। ਵੀ ਮਤਲਬ ਇਹ ਦੱਸਣਗੇ ਵੀ ਤੀਆਂ ਦਾ ਕੀ ਫਾਇਦਾ ਤੇ ਮੈਂ ਦੱਸੂੰਗਾ ਵੀ ਤੀਆਂ ਦਾ ਆਹ ਨੁਕਸਾਨ ਆ, ਫਾਇਦਾ ਆ। ਮਤਲਬ ਜਿੱਦਾਂ ਇੱਕ ਦੂਜੇ ਨਾਲ ਝੜਪ ਝੜਪ ਕੇ ਹੋਊਗਾ ਸਿਸਟਮ। ਦਿਓਲ ਸਾਹਿਬ, ਦੱਸੋ ਵੀ ਤੀਆਂ ਦਾ ਪਹਿਲਾਂ ਕਿਉਂ ਮਨਾਈਆਂ ਜਾਂਦੀਆਂ ਤੀਆਂ?
ਤੀਆਂ ਤਾਂ ਤਾਂ ਮਨਾਈਆਂ ਜਾਂਦੀਆਂ ਵੀ ਜਿਹੜਾ ਸਾਉਣ ਦੇ ਮਹੀਨੇ ਅੱਗੇ ਕੁੜੀਆਂ ਵਿਆਹੀਆਂ ਜਾਂਦੀਆਂ ਸੀ, ਉਹ ਆਪਣੇ ਘਰੇ ਆਉਂਦੀਆਂ ਸੀਗੀਆਂ ਇੱਥੇ ਸਾਉਣ ਕੱਟਣ ਵਿਆਹ ਤੋਂ ਬਾਅਦ ਚ।
ਅੱਛਾ ਜੀ।
ਠੀਕ ਆ, ਤੇ ਉੱਥੇ ਸਾਰੀਆਂ ਨੇ ਉੱਥੇ ਪਿੱਪਲ ਬੋਹੜਾਂ ਤੇ ਪੀਂਘਾਂ ਪਾਉਣੀਆਂ ਤੇ ਪੀਂਘਾਂ ਝੂਟਣੀਆਂ, ਨਾਲੇ ਇਕੱਠੀਆਂ ਹੋ ਜਾਣਾ ਬੁੜੀਆਂ ਨੇ, ਗੱਲਾਂ ਬਾਤਾਂ ਕਰਨੀਆਂ।
ਇਹ ਕਿੰਨਾ ਚਿਰ ਆਉਂਦੀਆਂ ਹੁੰਦੀਆਂ ਸੀ ਸਾਉਣ, ਮਤਲਬ ਪੂਰਾ ਮਹੀਨਾ ਕੱਟਣ?
ਪਹਿਲਾਂ ਤਾਂ ਸਾਉਣ ਮਹੀਨੇ ਪੂਰਾ ਸਾਉਣ ਦਾ ਮਹੀਨਾ ਹੀ ਕੱਟਣ ਜਾਂਦੇ ਹੁੰਦੇ, ਸੱਸ ਦੇ ਮੱਥੇ ਨਹੀਂ ਸੀ ਲੱਗਦੀਆਂ ਹੁੰਦੀਆਂ ਬੁੜੀਆਂ।
ਤੇ ਉਹ ਸਾਰਾ ਸਾਉਣ ਦਾ ਮਹੀਨਾ ਸੱਸ ਹੀ ਰੋਟੀਆਂ ਪਾਣੀਆਂ ਲਾਹੁੰਦੀ ਹੁੰਦੀ ਆ ਆਪਣੇ ਟੱਬਰ ਲਈ।
ਤੁਹਾਨੂੰ ਰੋਟੀਆਂ ਨਾਲ ਹੀ ਮਤਲਬ ਆ ਸੱਸਾਂ ਦਾ? ਰੋਟੀ ਨਹੀਂ, ਸੱਸਾਂ ਰੋਟੀਆਂ ਪਹਿਲਾਂ ਉਹ ਨਹੀਂ ਸੀ ਨੂੰਹਾਂ, ਉਹ ਨਹੀਂ ਰਹੀਆਂ?
ਦੱਸੋ ਵੀ ਜੇ ਮਹੀਨਾ
ਤੁਸੀਂ ਮੇਰੇ ਨਾਲ ਅੱਜ ਕਿਸੇ ਗੱਲ 'ਚ ਨਹੀਂ, ਤੁਸੀਂ ਮੇਰੇ ਨਾਲ ਜਿੱਤੋਗੇ।
ਹਜੇ ਤਾਂ ਸ਼ੁਰੂ ਹੀ ਹੋਇਆ।
ਹਾਲੇ ਤਾਂ ਸ਼ੁਰੂ ਹੀ ਹੋਇਆ ਕੰਮ। ਅੱਛਾ, ਨਹੀਂ, ਸੱਸਾਂ, ਮੇਰੀ ਗੱਲ ਸੁਣੋ, ਆਹ ਤਾਂ ਗੱਲ ਹਨਾ, ਹੁਣ ਪਹਿਲਾਂ ਹੀ ਗੱਲ ਚੱਲ ਵੇ ਸੱਸਾਂ ਰੋਟੀਆਂ ਲਾਹੁੰਦੀਆਂ। ਸੱਸਾਂ ਨਹੀਂ ਪਹਿਲਾਂ ਨੂੰਹਾਂ ਸੀ, ਉਹ ਨਹੀਂ ਸੀ ਜਾਂਦੀਆਂ, ਫਿਰ ਉਹਨਾਂ ਦੀਆਂ ਵੀ ਸੱਸਾਂ ਲਾਹੁੰਦੀਆਂ ਹੋਣਗੀਆਂ। ਰੋਟੀ ਪਾਣੀ ਤੇ ਕਰਨਾ ਪੈਣਾ, ਪਰ ਇਹ ਇੱਕ ਹਨਾ, ਜਦੋਂ ਨਵਾਂ ਨਵਾਂ ਵਿਆਹ ਹੁੰਦਾ ਸੀ, ਵਿਆਹ ਤੋਂ ਬਾਅਦ ਪਹਿਲਾ ਸਾਉਣ ਦਾ ਮਹੀਨਾ ਜਿਹੜਾ ਸੀਗਾ, ਉਹ ਕੁੜੀਆਂ ਆਉਂਦੀਆਂ ਹੁੰਦੀਆਂ ਸੀ। ਹਰ ਮਹੀਨੇ ਸਾਉਣ ਉਦਾਂ ਜ਼ਰੂਰ ਆਉਂਦੀਆਂ ਹੁੰਦੀਆਂ ਸੀ, ਪਰ ਇੰਨਾ ਟਾਈਮ ਨਹੀਂ, ਪਰ ਜਿਹੜਾ ਪਹਿਲਾ ਸਾਉਣ ਦਾ ਮਹੀਨਾ ਹੁੰਦਾ ਸੀ ਨਾ ਵਿਆਹ ਤੋਂ ਬਾਅਦ, ਉੱਥੇ ਆਉਂਦੀਆਂ ਹੁੰਦੀਆਂ ਸੀ, ਉੱਥੇ ਮਹੀਨਾ ਰਹਿ ਕੇ
ਉਹ ਕਾਹਤੋਂ ਏਦਾਂ, ਮਤਲਬ ਸੱਸ ਦੇ ਮੱਥੇ ਕਾਹਤੋਂ ਨਹੀਂ ਲੱਗਣਾ ਹੁੰਦਾ ਸੀ? ਉਹਦਾ ਕੀ ਕਾਰਨ ਸੀ?
ਸੱਸ ਦੇ ਮੱਥੇ, ਇਹ ਤਾਂ ਕੋਈ ਪੁਰਾਣੀਆਂ ਬੁੜੀਆਂ ਦਾ ਹੀ ਕੋਈ ਸਿਸਟਮ ਹੋਊਗਾ, ਇਹ ਨਹੀਂ ਪਤਾ ਹੈਗਾ।
ਨਾਲੇ ਮੈਨੂੰ ਹੁੱਬ ਹੁੱਬ ਦੱਸਣ ਡਈ, ਮੈਂ ਹਰ ਸਵਾਲ ਦਾ ਜਵਾਬ ਦਊਂ, ਹਰ ਸਵਾਲ ਦਾ, ਫਿਰ ਦੱਸ ਆ ਨਾ।
ਨਹੀਂ, ਹੁਣ ਇਹ ਇੰਨੀ ਵੀ ਨਹੀਂ ਮੈਂ ਬੁੱਢੀ ਹੈਗੀ ਵੀ ਮੈਂ ਹੁਣ ਪੁਰਾਣੀਆਂ ਸੱਸਾਂ ਦੀਆਂ ਗਾਂਹ ਪੜਦਾਦੀਆਂ ਦੀਆਂ
ਗੱਲ ਬੁੱਢੀ ਦੀ ਨਹੀਂ, ਗੱਲ ਨੌਲੇਜ ਦੀ ਹੁੰਦੀ, ਇੰਨੀ ਵੀ ਨਹੀਂ ਨੌਲੇਜ
ਮੈਨੂੰ ਇਹ ਨੌਲੇਜ ਇੰਨੀ ਹੈਗੀ ਆ ਵੀ ਪੁਰਾਣੇ ਸਮੇਂ ਦੇ ਵਿੱਚ ਜਿਹੜੀਆਂ ਬੁੜੀਆਂ ਹੁੰਦੀਆਂ ਸੀ, ਉਹ ਸੱਸ ਦੇ ਮੱਥੇ ਸਾਉਣ ਦੇ ਮਹੀਨੇ ਨਹੀਂ ਲੱਗਦੀਆਂ ਹੁੰਦੀਆਂ। ਜਿੱਦਾਂ ਹੁਣ ਕਈ ਆ ਗੱਲਾਂ ਹੀ ਚੱਲੀਆਂ, ਗੱਲਾਂ ਹੀ
ਹੋਰ ਗੱਲ ਆ ਵੀ ਜਿਹੜੇ ਜਿਹੜੇ ਇਹਦੇ ਕੋਈ ਸਵਾਲਾਂ ਦੇ ਜਵਾਬ ਨਹੀਂ ਦੇ ਹੁੰਦੇ, ਉਹ ਕਮੈਂਟ ਕਰਕੇ ਥੱਲੇ ਜ਼ਰੂਰ ਦੱਸੀ ਜਾਈਓ। ਕਈ ਮੇਰੇ ਸਿਆਣੇ ਵੀ ਭੈਣ ਭਰਾ ਸਾਰੇ ਵਿੱਚ ਹੁੰਦੇ ਹੋਣਗੇ।
ਤੁਹਾਨੂੰ ਪਤਾ ਆ।
ਤੇ ਸਾਰਿਆਂ ਨਾਲ ਜਿਹੜੀ ਮਤਲਬ ਇੰਪੋਰਟੈਂਟ ਗੱਲ ਆ ਵੀ ਜਿੱਦਾਂ ਹੁਣ ਕਈ ਮਤਲਬ ਸਿੰਘ ਵਾ ਜਾਂ ਕੋਈ ਲਾ ਲਓ ਕਈ ਲੋਕ ਵਾ, ਜਿੱਦਾਂ ਕਈ ਬੰਦੇ ਆ, ਉਹ ਕਹਿੰਦੇ ਆ ਵੀ ਇਹ ਸਾਡੇ ਤਿਉਹਾਰ ਦੇ ਵਿੱਚ ਤੀਆਂ ਦਾ ਤਿਉਹਾਰ ਹੀ ਹੈ ਨਹੀਂ, ਵੀ ਪਹਿਲਾਂ ਮੁਸਲਮਾਨ ਹੁੰਦੇ ਸੀ, ਉਹ ਜਿੱਦਾਂ ਬੁੜੀਆਂ ਨੂੰ ਜਿੱਦਾਂ ਮਤਲਬ ਲਾ ਲਓ ਵੀ ਇਹ ਇਸ ਮਹੀਨੇ ਦੇ ਵਿੱਚ ਇਕੱਠੇ ਕਰਕੇ ਉਹਨਾਂ ਦੀ ਬੋਲੀ ਲੱਗਦੀ ਸੀ, ਨਚਾਉਂਦੇ ਸੀ ਜਾਂ ਉਹਨਾਂ ਨਾਲ ਕੋਈ ਗਲਤ ਹਰਕਤ ਕਰਦੇ ਸੀ, ਵੀ ਜਿੱਦਾਂ ਇਹ ਮਾੜਾ ਸਮਝਿਆ ਜਾਂਦੇ ਕਈ।
ਤੁਸੀਂ ਹੁਣ ਇਹ ਫੇਰ ਸਵਾਲ ਜਿਹੜਾ ਗਲਤ ਕੀਤਾ ਮੈਨੂੰ। ਸਵਾਲ ਇਹ ਸੀਗਾ ਵੀ ਸਿੱਖ ਜਿਹੜੇ ਹੁੰਦੇ ਸੀਗੇ, ਬਹੁਤ ਮੁਗਲ ਰਾਜ ਦੀ ਗੱਲ ਆ ਇਹ, ਜਦੋਂ ਮੁਗਲ ਹੁੰਦੇ ਸੀ, ਮੁਸਲਮਾਨ ਹੁੰਦੇ ਸੀ, ਹਨਾ, ਮੁਗਲ ਰਾਜ ਹੁੰਦੇ ਸੀਗੇ, ਉਹ ਜਦੋਂ ਸਾਉਣ ਦੇ ਮਹੀਨੇ ਬੁੜੀਆਂ ਇਕੱਠੀਆਂ ਹੁੰਦੀਆਂ ਸੀ ਨਾ, ਸਾਉਣ ਦੇ ਮਹੀਨੇ ਕੁੜੀਆਂ ਆਉਂਦੀਆਂ ਹੁੰਦੀਆਂ ਸੀਗੀਆਂ ਆਪਣੇ ਪੇਕਿਆਂ ਦੇ ਵਿੱਚ ਨੱਚਣ, ਗਾਉਣ, ਟੱਪਣ, ਉਦੋਂ ਉਹਨਾਂ ਨੂੰ ਨਚਾਉਂਦੇ ਹੁੰਦੇ ਸੀਗੇ।
ਅੱਛਾ ਜੀ।
ਠੀਕ ਹੈ, ਅਸਲ ਦੇ ਵਿੱਚ ਇੱਕ ਸਵਾਲ ਤੁਹਾਡਾ ਇਹ ਆ, ਮੁਸਲਮਾਨ ਮਤਲਬ ਏਦਾਂ ਕਰਦੇ
ਉਹੀ ਮੈਂ ਕਹਿਣ ਦੇ ਵਿੱਚ ਮਤਲਬ ਹਾਂ, ਸਿਸਟਮ ਹੋ ਗਿਆ।
ਹੁਣ ਮੁਗਲ ਰਾਜ ਹੈਗਾ?
ਕੌਣ?
ਹੁਣ ਖਤਮ ਹੋ ਗਿਆ ਨਾ?
ਨਹੀਂ, ਮੁਗਲ ਰਾਜ ਤਾਂ ਹੈ ਨਹੀਂ।
ਤਾਂ ਹੁਣ ਸਿੱਖ ਰਾਜ ਹੈਗਾ?
ਨਹੀਂ, ਸਿੱਖ ਰਾਜ ਵੀ ਹੈਗਾ ਹੀ।
ਸਿੱਖ ਕਰਦੇ, ਆਪਾਂ ਸਿੱਖਾਂ ਦੀ ਗੱਲ ਕਰਦੇ ਆਂ, ਹਨਾ, ਕਹਿੰਦੇ ਸਿੱਖਾਂ ਨੂੰ ਉਦੋਂ ਜਦੋਂ ਆਪਣੀਆਂ ਕੁੜੀਆਂ ਆਉਂਦੀਆਂ ਹੁੰਦੀਆਂ ਸੀਗੀਆਂ ਤੇ ਸਾਰੇ ਸਾਉਣ ਏਦਾਂ ਨਚਾਉਂਦੇ ਹੁੰਦੇ ਸੀਗੇ, ਮੁਗਲ ਰਾਜ ਨਚਾਉਂਦੇ ਸੀ, ਮੁਸਲਮਾਨ ਤੋਂ ਜਿਹੜੀ ਪਸੰਦ ਹੁੰਦੇ ਸੀ ਉਹਨੂੰ ਲੈ ਜਾਂਦੇ ਸੀਗੇ। ਅਸਲ ਦੇ ਵਿੱਚ ਸਵਾਲ ਇਹ ਮੈਂ ਸੁਣਿਆ ਹੀ ਆ, ਜਿੱਦਾਂ ਇੰਨਾ ਸਾਨੂੰ ਵੀ ਨਹੀਂ ਨੌਲੇਜ, ਯੂਟਿਊਬ ਤੇ ਹੀ ਅਸੀਂ ਵੀ ਦੇਖਿਆ ਆ, ਕਈਆਂ ਨੇ ਇਸ ਗੱਲ ਤੇ ਬਹੁਤ ਕੀਤਾ ਆ ਇਤਰਾਜ਼ ਕੀਤਾ ਆ ਵੀ ਇਹ ਤਿਉਹਾਰ ਜਿਹੜਾ ਨਹੀਂ ਮਨਾਉਣਾ ਚਾਹੀਦਾ ਹੈਗਾ।
ਇਤਰਾਜ਼।
ਜਿਹੜੀਆਂ ਹੁਣ ਤੀਆਂ ਆ, ਮੇਨ ਗੱਲ ਤੀਆਂ ਦਾ ਮਤਲਬ ਹੈਗਾ ਧੀਆਂ, ਮਤਲਬ ਅੱਗੇ ਬੁੜੀਆਂ ਇਕੱਠੀਆਂ ਹੁੰਦੀਆਂ ਸੀਗੀਆਂ, ਆਪਣਾ ਮਨ ਪਰਚਾਵਾ ਕਰਦੀਆਂ ਸੀਗੀਆਂ, ਹਨਾ। ਹੁਣ ਇਹ ਜਿਹੜਾ ਹੁਣ ਜਾਂ ਤਾਂ ਮੈਨੂੰ ਲੱਗਦਾ ਲੋਕੀ ਉਗਰਾਹੀ ਦੇਣ ਦੇ ਮਾਰੇ ਜਾਂ ਕੁਛ ਵਿੱਚ ਹਿੱਸਾ ਪਾਉਣ ਦੇ ਮਾਰੇ ਇਹ ਗੱਲ ਹੁਣ ਪੁਰਾਣੀ ਲਈ ਆਉਂਦੇ ਆ। ਕਿੰਨੀਆਂ ਪੁਰਾਣੀਆਂ ਬੁੜੀਆਂ ਹੁੰਦੀਆਂ ਸੀ, ਘੱਗਰੇ ਪਾਏ ਹੁੰਦੇ ਸੀ, ਨੱਚਦੀਆਂ ਸੀ, ਗਾਉਂਦੀਆਂ ਸੀ। ਆਪਣਾ ਇੱਕ ਦਿਨ, ਇੱਕ ਦਿਨ ਮਨਾਉਣਾ ਬੁੜੀਆਂ ਲਈ ਮੈਂ ਨਹੀਂ ਸੋਚਦੀ ਵੀ ਮਾੜੀ ਗੱਲ ਆ।
ਪਰ ਮੈਂ ਇੱਕ ਗੱਲ ਇਹ ਵੀ ਉਹਦਾ ਦੇਖੀ ਆ ਵੀ ਕਈ ਕਹਿੰਦੀਆਂ ਹੈਗੀਆਂ ਬੁੜੀਆਂ ਵੀ ਜਾਂ ਬੰਦੇ ਵੀ ਹੁਣ ਆਪਾਂ ਉਗਰਾਹੀ ਕਰਦੇ ਸੀ, ਆਪਾਂ ਨਾਂ ਨਹੀਂ ਲੈਣਾ, ਚਲੋ ਤੁਸੀਂ ਦੱਸਿਆ, ਤੁਸੀਂ ਦੱਸਿਆ ਵੀ ਉਹ ਕਹਿੰਦਾ ਕਾਹਦੀ ਉਗਰਾਹੀ ਦੇਵਾਂ, ਕੋਈ ਬੰਦਾ ਕਹਿੰਦਾ। ਹਾਂਜੀ। ਫਿਰ ਕਿਸੇ ਨੇ ਕਿਹਾ ਉਹਨੂੰ ਵੀ ਮਤਲਬ ਤੁਹਾਡੀਆਂ ਬੁੜੀਆਂ ਨੇ ਵੀ ਆਉਣਾ ਹੀ ਆ। ਹਾਂਜੀ। ਵੀ ਬੰਦੇ ਹੋਰਾਂ ਨੂੰ ਤਾਂ ਮਤਲਬ ਦੇ ਦਿੰਦੇ ਆ, ਕਹਿੰਦੇ ਹੁੰਦੇ ਸ਼ਿਕਸ਼ਾ ਦੇ ਦਿੰਦੇ, ਮੱਤਾਂ ਦਿੰਦੇ, ਪਰ ਆਪਣੀਆਂ ਬੁੜੀਆਂ ਉੱਥੇ ਤੀਆਂ ਤੋਂ ਜਾਣ ਤੋਂ ਰੋਕਦੀਆਂ ਨੇ।
ਉਹੀ ਤਾਂ ਮੈਂ ਗੱਲ ਕਰਦੀ, ਕਈ ਲੋਕ, ਕਈ ਬੰਦੇ ਹਨਾ, ਜਦੋਂ ਅਸੀਂ ਹੁਣ ਉਗਰਾਹੀ ਕੀਤੀ, ਅਸੀਂ ਕਾਹਤੇ ਕਹਿਣਾ ਅਸੀਂ ਮੈਂਬਰ ਬਣੇ ਆ, ਚਲੋ ਪੈਸੇ ਪਾ ਕੇ ਥੋੜਾ ਜਿਹਾ ਅਸੀਂ ਮਨ ਪਰਚਾਵਾ ਪਤਾ ਕਿੱਦਾਂ ਕਰਨਾ। ਅਸੀਂ ਅਸਲ 'ਚ ਤੀਆਂ ਉਹ ਵਾਲੀ ਚੀਜ਼ ਨਹੀਂ ਕਰਨੀ। ਤੀਆਂ ਦਾ ਅਸਲ ਮਤਲਬ ਸੀਗਾ ਬੁੜੀਆਂ ਇਕੱਠੀਆਂ ਹੋ ਕੇ ਆਪਣਾ ਇੱਕ ਦਿਨ ਮਨਾਉਣਾ।
ਅਸਲ ਦੇ ਵਿੱਚ ਸਿਰਫ ਬੁੜੀਆਂ ਹੀ।
ਬੁੜੀਆਂ ਕਾਹਦੇ, ਵਿੱਚ ਤਾਂ ਬੰਦੇ ਬੜੇ ਫਿਰਦੇ ਹੁੰਦੇ ਸਾਰੇ ਕੁਛ, ਮੈਂ ਤਾਂ ਦੇਖਿਆ ਸਿਸਟਮ।
ਉਹੀ ਤਾਂ ਅਸੀਂ ਬੰਦ ਕਰਨਾ ਆ।
ਹੈਂ।
ਅਸੀਂ ਜਦੋਂ ਪਿਛਲੀ ਵਾਰੀ ਵੀ ਮਨਾਈਆਂ ਸੀ ਤੇ ਵਿੱਚ ਥੋੜੇ ਜਿਹਾ ਸਾਡੇ ਹੈ ਨਾ, ਸਾਡੇ ਤੋਂ ਜਿਹੜੀ ਗਲਤੀ ਹੋਈ ਸੀ, ਅਸੀਂ ਫਸਟ ਟਾਈਮ ਪਿਛਲੇ ਸਾਲ ਸਟਾਰਟ ਕੀਤੀਆਂ ਸੀ, ਉਦੋਂ ਸਾਡੇ ਵਿੱਚ ਹਨਾ ਸਾਨੂੰ ਕੁਛ ਨਹੀਂ ਸੀ ਨੌਲੇਜ ਜਾਂ ਕੁਛ ਨਹੀਂ ਸੀ ਪਤਾ ਹਨਾ, ਅਸੀਂ ਵਿੱਚ ਬੰਦੇ ਕੁਛ ਆਹ ਕਰ ਦੋ, ਉਹ ਕੰਮ ਕਰ ਦੋ, ਜਾਂ ਇਦਾਂ ਹਨਾ, ਚਲੋ ਐਡ ਔਨ ਕੀਤੇ। ਪਰ ਇਸ ਵਾਰ ਅਸੀਂ ਪੂਰੇ ਧਿਆਨ ਦੇ ਵਿੱਚ ਇਹ ਰੱਖਿਆ, ਜਿੱਥੇ ਵੀ ਅਸੀਂ ਤੀਆਂ, ਬੋਹੜ ਦੇ ਥੱਲੇ ਤੀਆਂ ਲਾਉਣੀਆਂ, ਬੋਹੜ ਦੇ ਉੱਤੇ ਪੀਂਘਾਂ ਪਾਉਣੀਆਂ ਅਸੀਂ, ਫੇਰ ਅਸੀਂ
ਅੱਛਾ, ਪੁਰਾਣਾ ਸੱਭਿਆਚਾਰ ਰੱਖਣਾ ਤੁਸੀਂ।
ਪੁਰਾਣਾ, ਹਾਂ, ਅਸਲ 'ਚ ਅਸੀਂ ਉਹ ਰੱਖਣਾ ਸਿਸਟਮ।
ਇਹ ਨਹੀਂ ਹਾਂ, ਘਰਾਂ 'ਚ ਮਨਾ ਲੈਂਦੇ ਆ, ਪੈਲਸਾਂ 'ਚ ਕਰ ਲੈਂਦੇ, ਉਹ ਨਹੀਂ।
ਅਸੀਂ ਲਾਈਵ ਵਾਲੇ ਸਿਸਟਮ ਨਹੀਂ ਰੱਖਣੇ।
ਅੱਛਾ, ਲਾਈਵ ਵੀ ਨਹੀਂ ਰੱਖਣਾ।
ਨਾ, ਅਸੀਂ ਜਿਹਨੇ ਨੱਚਣਾ, ਬੁੜੀ ਆਪਣੀ ਜਿੱਦਾਂ ਦੀ ਮਰਜ਼ੀ ਬੋਲੀ ਪਾ ਕੇ ਨੱਚੇ। ਅੱਛਾ, ਮੈਂ ਇੱਕ ਹੁਣ ਤੁਹਾਡੇ ਤੋਂ ਸਵਾਲ ਪੁੱਛਦੀ, ਤੁਸੀਂ ਗੱਲਾਂ ਕਰਦੇ ਆ, ਤੀਆਂ ਮਨਾਉਂਦੇ, ਇਦਾਂ ਨਚਾਉਂਦੇ ਸੀ, ਐ ਫਲਾਨਾ ਧਮਕਾਨਾ। ਜੇ ਸਾਰੀ ਉਮਰ ਜਨਾਨੀਆਂ ਘਰ ਦੇ ਕੰਮਾਂ ਕਾਰਾਂ ਦੇ ਉੱਤੋਂ ਸਿਰਫ ਇੱਕ ਦਿਨ ਆਪਣੇ ਲਈ ਮੰਗਦੀਆਂ, ਸਿਰਫ ਉਦਣ ਕੀ ਹੋਣਾ? ਇੱਕ ਦੂਜੇ ਨਾਲ ਨੱਚਣਾ, ਗਾਉਣਾ, ਹੱਸਣਾ, ਗਾਉਣਾ, ਡਾਟਾ ਟ੍ਰਾਂਸਫਰ ਹੋਣਾ, ਡਾਟਾ ਟ੍ਰਾਂਸਫਰ, ਚੁਗਲੀਆਂ ਕਰਨੀਆਂ ਸਾਰਿਆਂ ਨੇ ਇੱਕ ਦੂਜੇ ਦੀਆਂ। ਇੱਕ ਦਿਨ ਜੇ ਅਸੀਂ ਆਪਣੇ ਲਈ ਕੱਢੀਏ।
ਅਸੀਂ ਤਾਂ ਤੁਹਾਨੂੰ ਦਿਨ ਦੇ ਤਾ। ਅਸੀਂ ਤਾਂ ਤੁਹਾਨੂੰ ਦਿਨ ਦਿੰਨੇ ਆ ਇੱਕ ਦਿਨ, ਕੋਈ ਨਹੀਂ, ਤੁਸੀਂ ਨੱਚੋ ਟੱਪੋ, ਜਿੱਦਾਂ ਅਸੀਂ ਛਿੰਝ ਦੇ ਮੇਲੇ ਤੇ ਜਾਂਦੇ ਆ ਵੀ ਸਾਡਾ ਵੀ ਉਹ ਉਗਰਾਹੀ ਕਰਦੇ ਆ, ਛਿੰਝ ਉਹ ਬੰਦਿਆਂ ਦਾ ਹੁੰਦਾ ਵੀ ਚੱਲ ਇਹ ਲੇਡੀਜ਼ ਹੁੰਦਾ।
ਇੱਕ ਸਵਾਲ ਤੁਹਾਨੂੰ ਦੱਸਣਾ, ਪੁੱਛਣਾ ਵਾ ਹੁਣ ਆ। ਤੁਸੀਂ ਇਹ ਨਾ ਮੈਨੂੰ ਇੱਕ ਸਵਾਲ ਪੁੱਛਿਆ ਵੀ ਇਦਾਂ ਬੰਦਿਆਂ ਦੇ ਮੂਹਰੇ ਜਨਾਨੀਆਂ ਨੱਚਦੀਆਂ ਹੁੰਦੀਆਂ ਸੀ, ਫਲਾਨਾ ਧਮਕਾਨਾ। ਤਾਂ ਹੁਣ ਜਿਹੜੇ ਆਹ, ਹੁਣ ਮੇਰੀ ਗੱਲ ਸੁਣਿਓ ਧਿਆਨ ਨਾਲ, ਜਿਹੜੇ ਕਈਆਂ ਨੇ ਵਿੱਚ ਮੈਨੂੰ ਕਮੈਂਟ ਵੀ ਕਰਨਗੇ ਬਈ ਜਦੋਂ ਤੁਸੀਂ ਆਹ ਪ੍ਰੋਗਰਾਮ ਕਰਦੇ ਵਿਆਹ ਸ਼ਾਦੀਆਂ ਤੇ, ਉੱਥੇ ਵੀ ਡਾਂਸਰਾਂ ਕਿਉਂ ਨਚਾਉਣੇ ਪੈਸੇ ਦੇ ਕੇ? ਉਹ ਨਹੀਂ ਕਿਸੇ ਦੀਆਂ ਧੀਆਂ? ਉੱਥੇ ਤੁਸੀਂ ਹੁੱਬ ਹੁੱਬ ਕੇ ਉੱਤੇ ਪੈਸੇ ਸੱਟਦੇ ਆ, ਉਹਨਾਂ ਨੂੰ ਤੁਸੀਂ ਪੈਸੇ ਦੇ ਕੇ, ਭੀੜੇ ਭੀੜੇ ਕੱਪੜੇ ਪਵਾ ਕੇ ਉੱਥੇ ਨਹੀਂ ਨਚਾਉਂਦੇ? ਉਹ ਕੀ ਨਾ, ਉਹ ਤੀਆਂ ਨਹੀਂ ਕਿਸੇ
ਉਹ ਅਸੀਂ ਭੰਗੜੇ ਵਾਲੀਆਂ ਕੀਤੀਆਂ ਹੁੰਦੀਆਂ, ਅਸੀਂ ਉਹਨਾਂ ਨੂੰ ਇਹ ਸਪੈਸ਼ਲ ਨਹੀਂ ਕਿਹਾ ਹੁੰਦਾ ਵੀ ਭੀੜੇ ਕੱਪੜੇ ਪਾ ਕੇ ਆਓ। ਜਦ ਉਹਨਾਂ ਦਾ ਹੁਣ ਰਹਿਣ ਸਹਿਣ ਹੀ ਆਪ ਹੀ ਇਦਾਂ ਦਾ ਆ।
ਰਹਿਣ ਸਹਿਣ ਨਹੀਂ, ਜੇ ਕੋਈ ਹੈ ਨਾ ਉੱਥੇ ਪੰਜਾਬੀ ਕੱਪੜੇ ਮਤਲਬ ਪਾ ਕੇ ਆਵੇ, ਉਹਨੂੰ ਤਾਂ ਦੇਖਦੇ ਹੀ ਨਹੀਂ। ਜਿਹੜੀ ਲੁਸ਼ ਲੁਸ਼ ਕਰਦੀ ਫਿਰਦੀ, ਉਹਦੇ ਉੱਤੇ ਤੁਸੀਂ ਪੈਸੇ ਸੱਟਦੇ ਲੋ ਮੁੰਡੇ। ਕਰਦੇ ਕਿ ਨਹੀਂ ਕਰਦੇ? ਅਸੀਂ ਇਹ ਚੀਜ਼ਾਂ ਆਪ ਦੇਖੀਆਂ। ਦੇਖੋ, ਫੈਮਲੀਆਂ ਬੈਠੀਆਂ ਹੁੰਦੀਆਂ ਉੱਥੇ, ਤਾਂ ਬੁੜੀਆਂ ਵੀ ਬੈਠੀਆਂ ਹੁੰਦੀਆਂ, ਉਹਨਾਂ ਦੇ ਬੰਦੇ ਸ਼ਰਾਬਾਂ ਪੀ ਕੇ ਤੇ ਉੱਥੇ
ਪੈਸੇ ਸਿੱਟਣਾ ਹੁੰਦਾ ਖੁਸ਼ੀ ਦਾ ਇਜ਼ਹਾਰ ਕਰਨਾ ਵੀ ਅੱਜ ਸਾਡਾ ਵੀਰ ਵਿਆਹੁਣ ਚੱਲਿਆ, ਸਾਨੂੰ ਬਹੁਤ ਖੁਸ਼ੀ ਆ, ਸਾਨੂੰ ਪੈਸੇ ਦੀ ਨਹੀਂ ਪਰਵਾਹ।
ਵੀਰ ਤੋਂ ਵਾਰੋ, ਤੁਸੀਂ ਜਨਾਨੀਆਂ ਦੇ ਉੱਤੋਂ ਕਿਉਂ ਵਾਰਦੇ?
ਜਨਾਨੀਆਂ ਤੋਂ ਤਾਂ ਵਾਰੀਦੇ ਆ ਵੀ ਉਹ ਉਹਨਾਂ ਦਾ ਆਪਣਾ ਪ੍ਰੋਗਰਾਮ ਨਹੀਂ ਹੁੰਦਾ, ਉਹ 500-700, 1000 ਨੂੰ ਦਿਹਾੜੀ ਤੇ ਆਏ ਹੁੰਦੇ ਆ। ਗੱਲ ਸੁਣੋ, ਗੱਲ ਸੁਣੋ, ਹੁਣ ਗੱਲ ਕਰ ਲੈਣ ਦੋ। ਵੀ 500-700 ਨੂੰ ਦਿਹਾੜੀ ਤੇ ਆਈਆਂ ਹੁੰਦੀਆਂ, ਅਸੀਂ ਹੋਰ ਸਿੱਟੀ ਆ ਵੀ ਉਹਨਾਂ ਨੂੰ ਥੋੜੀ ਜਿਹੀ ਦਿਹਾੜੀ ਮੋਟੀ ਬਣ ਜਾਵੇ।
ਉੱਥੇ ਕਿਹੜਾ ਸੱਭਿਆਚਾਰ ਪ੍ਰਮੋਟ ਕਰਦੇ ਹੋ ਤੁਸੀਂ, ਦੱਸੋ?
ਕਿੱਦਾਂ ਮਤਲਬ?
ਉਹ ਸੱਭਿਆਚਾਰ ਪ੍ਰਮੋਟ ਹੁੰਦਾ ਹੈ?
ਨਹੀਂ, ਉਹ ਤੇ ਪੂਰੇ ਕੱਪੜੇ ਪਾ ਕੇ ਭੰਗੜੇ ਵਾਲੀ ਟੀਮ ਸੱਦੀ ਦੀ ਆ।
ਹੁਣ ਨਹੀਂ, ਨਹੀਂ, ਅਸਲ ਦੇ ਵਿੱਚ ਤੁਸੀਂ ਆਪਣੇ ਸ਼ੌਂਕ ਪੂਰੇ ਕਰਨ ਲਈ ਉਹਨਾਂ ਨੂੰ ਸੱਦਦੇ ਆ, ਮਨ ਪਰਚਾਵਾ, ਦਿਲ ਪਰਚਾਵੇ ਲਈ।
ਆਪਣੀਆਂ ਜਨਾਨੀਆਂ ਜਦੋਂ ਜਾਂ ਆਪਣੀਆਂ ਬੁੜੀਆਂ ਨੱਚਦੀਆਂ ਆ ਅੱਡ ਹੋ ਕੇ ਵੀ, ਸਪੈਸ਼ਲੀ ਆਪਣਾ ਕੋਈ ਦਿਨ ਮਨਾਉਂਦੀਆਂ, ਤਾਂ ਉਹਦੇ ਤੇ ਬੜਾ ਤੁਹਾਨੂੰ ਤਾਂ ਤੁਸੀਂ ਲਾਉਂਦੇ ਆ ਵੀ ਇਹ ਤੀਆਂ ਕਾਹਤੇ ਮਨਾਉਂਦੀਆਂ। ਜੇ ਬੁੜੀਆਂ ਆਪਣਾ ਨੱਚਣ, ਆਪਣਾ ਪ੍ਰੋਗਰਾਮ ਕਰਨ ਤਾਂ ਉਹ ਬੁਰਾ ਲੱਗਦਾ ਆ। ਜਿਹੜੀਆਂ ਤੁਸੀਂ ਲੋਕਾਂ ਦੀਆਂ ਜਨਾਨੀਆਂ ਲਿਆ ਕੇ ਸਟੇਜਾਂ ਤੇ ਚੜ੍ਹਾ ਕੇ ਨੱਚ ਕੇ ਪੈਸੇ ਸੱਟਦੇ ਆ, ਉਹ ਤੁਹਾਡੇ ਲਈ ਸਹੀ ਆ। ਇਹ ਮੈਂ ਸਪੈਸ਼ਲੀ ਜਿਹੜੇ ਉਗਰਾਹੀ ਕਰਨ ਗਈ ਹਾਂ ਨਾ, ਇਹ ਉਹਨਾਂ ਦੀ ਗੱਲ ਕਰਦੀ ਆ ਮੈਂ। ਸ਼ਾਇਦ ਮੇਰਾ ਬਲੌਗ ਦੇਖਦੇ ਵੀ ਹੋਣਗੇ ਵੀ ਜਦੋਂ ਅਸੀਂ ਉਗਰਾਹੀ, ਇਹ ਇਦਾਂ ਅਸੀਂ ਨਹੀਂ, ਤੁਸੀਂ ਨਹੀਂ ਦੇਣੇ ਪੈਸੇ, ਗੱਲ ਖਤਮ। ਨਹੀਂ ਤੁਹਾਡੇ ਕੋਲ 100 ਰੁਪਈਆ ਸਰਦਾ, ਨਾ ਦੇਵੋ, ਪਰ ਤੁਸੀਂ ਗੱਲ ਤਾਂ ਚੱਜ ਦੀ ਕਰੋ ਕਮ ਸੇ ਕਮ।
ਨਹੀਂ, ਹੁਣ ਮੈਂ ਮੰਨ ਲਿਆ, ਬਸ ਕਰੋ। ਮੈਨੂੰ ਇਹ ਦੱਸੋ ਵੀ ਤੁਹਾਡੇ ਤੀਆਂ ਦੇ ਵਿੱਚ ਵੱਖਰਾ ਕੀ ਕੀ ਹੋਣਾ ਦੂਜੀਆਂ ਤੀਆਂ ਨਾਲੋਂ, ਇਹ ਦੱਸੋ।
ਅਸੀਂ ਜਿਹੜੀਆਂ ਤੀਆਂ ਮਨਾਉਣੀਆਂ ਆ, ਠੀਕ ਆ, ਅਸੀਂ ਜਿਹੜੀਆਂ ਤੀਆਂ ਮਨਾਉਣੀਆਂ, ਪਹਿਲਾਂ ਤਾਂ ਅਸੀਂ ਸਾਰਾ ਬੋਹੜ ਦਾ ਜੋ ਵੀ ਅਸੀਂ ਜਿੱਥੇ ਸਾਡੀਆਂ ਤੀਆਂ ਲੱਗਣੀਆਂ, ਸਾਰਾ ਕਵਰ ਮੈਂ ਬਲੌਗ ਬਣਾਉਣਾ
ਅੱਛਾ, ਬੋਹੜ ਤੇ ਮਤਲਬ ਬਣਾਉਣਾ ਤੁਸੀਂ ਪੁਰਾਣੇ ਸੱਭਿਆਚਾਰ ਨਾਲ।
ਪੁਰਾਣੇ ਸੱਭਿਆਚਾਰ ਨੂੰ ਪ੍ਰਮੋਟ ਕਰਨਾ ਆ, ਘੱਗਰੇ ਘੁੱਗਰੇ ਪਾ ਕੇ। ਅਸਲ ਦੇ ਵਿੱਚ ਜਿਹੜੀਆਂ ਪੁਰਾਣੀਆਂ ਸਾਡੀਆਂ, ਤੁਹਾਡੀ ਦਾਦੀ ਵੀ ਹੋਣੀ ਆ, ਮੇਰੀਆਂ ਦਾਦੀਆਂ ਪੜਦਾਦੀਆਂ ਗਾਂਹ, ਉਹ ਘੱਗਰੇ ਪਾਉਂਦੀਆਂ ਹੁੰਦੀਆਂ ਸੀਗੀਆਂ। ਆਹ ਸਲਵਾਰਾਂ ਚਲੋ ਹੁਣ ਚੱਲੀਆਂ ਜਾਂ ਕਿੱਦਾਂ ਵੀ ਆ, ਅਸਲ 'ਚ ਪਹਿਲਾਂ ਘੱਗਰੇ ਹੀ ਬੁੜੀਆਂ ਪਾਉਂਦੀਆਂ, ਕਾਲਾ ਘੱਗਰਾ ਸਮਾਉਂਦੀਆਂ ਹੁੰਦੀਆਂ ਸੀਗੀਆਂ ਤੇ ਝੱਗੇ ਨਾਲ ਇੱਕ ਦੋ ਬਣਾ ਲੈਣੇ।
ਉਹ ਘੱਗਰੇ ਤੁਸੀਂ ਸਾਂਭੇ ਆ?
ਸਾਂਭੇ ਨਹੀਂ ਤਾਂ ਬਣਵਾ ਲਾਂਗੇ।
ਅੱਛਾ, ਬਣਵਾ ਲਾਂਗੇ। ਤੇ ਜੇ ਇੰਨਾ ਹੀ ਤੁਹਾਨੂੰ ਉਹਨਾਂ ਘੱਗਰਿਆਂ ਨਾਲ ਤੇਹ ਸੀ ਵੀ ਉਹ ਸਾਂਭੇ ਕਾਹਤੋਂ ਨਹੀਂ ਆਪਣੇ ਦਾਦੀਆਂ ਪੜਦਾਦੀਆਂ?
ਅਸੀਂ ਤਾਂ ਦੇਖੇ ਹੀ ਨਹੀਂ ਨਾ, ਅਸੀਂ ਸੁਣੇ ਆ।
ਅੱਛਾ, ਸੁਣੀਆਂ ਹੀ ਗੱਲਾਂ ਤੇ ਤੁਸੀਂ
ਸੁਣੀਆਂ ਗੱਲਾਂ। ਪਾਪੇ ਨੇ ਮੈਨੂੰ ਦੱਸਿਆ, ਮੈਂ ਕਿਹਾ, "ਪਾਪਾ ਜੀ, ਤੁਹਾਡੀ ਬੀਬੀ ਕੀ?" ਪਾਪਾ ਕਹਿੰਦਾ, "ਉਹ ਘੱਗਰੇ ਪਾਉਂਦੀਆਂ ਹੁੰਦੀਆਂ ਸੀਗੀਆਂ।"
ਜੇ ਪਾਪੇ ਨੂੰ ਵੀ ਪੁੱਛੀਏ ਤੇ ਪਾਪਾ ਵੀ ਇਹ ਨਾ ਕਹਵੇ ਵੀ ਮੋਹਰੇ ਮੈਂ ਵੀ ਸੁਣਿਆ ਹੀ ਸੀ।
ਨਹੀਂ, ਪਾਪਾ ਵੀ ਇਹ ਵੀ ਕਹਿੰਦੇ ਸੀ, ਪਾਪਾ ਕਹਿੰਦੇ ਸੀਗੇ ਉਦੋਂ ਤੀਆਂ ਮਨਾਉਂਦੇ ਸੀ। ਇੱਥੇ ਆਪਣੇ ਪਿੰਡ 'ਚ ਪਤਾ ਨਹੀਂ ਕਿੰਨੀ ਥਾਈਂ ਤੀਆਂ ਲੱਗਦੀਆਂ ਹੁੰਦੀਆਂ ਸੀ। ਅਸਲ ਦੇ ਵਿੱਚ ਨਾ ਲੋਕਾਂ ਨੇ ਨਚਾਰ ਪੂਣਾ ਜ਼ਿਆਦਾ ਸ਼ੁਰੂ ਕਰਤਾ ਆ, ਜਿੱਦਾਂ ਲਾਈਵ ਸ਼ੋਅ ਚਲਾ ਤੇ, ਮਤਲਬ
ਨਹੀਂ, ਇੱਧਰ ਨੂੰ ਆਪਾਂ ਘੱਟ ਜਾਣਾ। ਤੁਸੀਂ ਇਹ ਦੱਸੋ ਵੀ ਤੁਹਾਡੀਆਂ, ਮੈਂ ਜਿਹੜਾ ਸਵਾਲ ਦਿੱਤਾ, ਤੁਹਾਡੀਆਂ ਤੀਆਂ
ਸਾਡੀਆਂ ਤੀਆਂ ਦੇ ਵਿੱਚ ਅਸੀਂ ਕੀ ਕਰਨਾ, ਅਸੀਂ ਸਭ ਤੋਂ ਪਹਿਲਾਂ ਤਾਂ ਪੀਂਘਾਂ ਪਾਉਣੀਆਂ ਆ। ਅੱਛਾ। ਫੇਰ ਅਸੀਂ ਸੱਭਿਆਚਾਰ ਨੂੰ, ਜੋ ਚੀਜ਼ਾਂ ਪੁਰਾਣੀਆਂ, ਉਹਨਾਂ ਨੂੰ ਪ੍ਰਮੋਟ ਕਰਨਾ ਆ।
ਠੀਕ ਆ ਜੀ।
ਫੇਰ ਅਸੀਂ ਜਿੱਦਾਂ ਚਲੋ ਬੱਚੇ ਅੱਜ ਕੱਲ੍ਹ ਦੇ ਹੁਣ ਸਕੂਲਾਂ ਦੇ ਵਿੱਚ ਫੰਕਸ਼ਨ ਹੁੰਦੇ, ਉਹ ਅਸੀਂ ਫੰਕਸ਼ਨ ਇੱਕ ਏਦਾਂ ਰੱਖਾਂਗੇ ਲਾਈਨ ਵਾਈਜ਼, ਜੇ ਕਿਸੇ ਨੇ ਆਪਣੀ ਪਰਫਾਰਮੈਂਸ ਕਰਨੀ, ਅਸੀਂ ਵੀ ਕਰਾਂਗੇ।
ਠੀਕ ਆ ਜੀ।
ਠੀਕ ਆ, ਤੇ ਸਾਡਾ ਸਿਸਟਮ ਇਹ ਹੋਊਗਾ, ਖਾਣ ਪੀਣ ਦਾ ਵੀ ਪ੍ਰੋਗਰਾਮ ਹੋਊਗਾ। ਤੇ ਅਸੀਂ ਜਿਹੜੀਆਂ ਬੁੜੀਆਂ ਆ ਨਾ, ਮਤਲਬ ਅਸੀਂ ਜਿਹੜੀਆਂ
ਜ਼ਿਆਦਾ ਹੁੰਦਾ ਵੀ ਮੈਂ ਕਈਆਂ ਹਨਾ ਟੂਰਨਾਮੈਂਟ ਸਾਰੇ ਲਿਖਿਆ ਹੁੰਦਾ, ਲੰਗਰ ਟੁੱਟ ਵਰਤੇਗਾ।
ਹਾਂ।
ਲੰਗਰ ਦੇ ਵਿੱਚ ਕੀ ਕੀ ਖਿਲਾਉਣਾ?
ਲੰਗਰ 'ਚ ਸਾਡੇ ਪਹਿਲਾਂ ਤਾਂ ਹੋਊਗਾ ਚਾਹ ਪਕੌੜਾ।
ਚਾਹ ਪਕੌੜਾ।
ਹਾਂਜੀ, ਫੇਰ ਸਾਡੇ ਹੋਊਗੀ ਆਲੂ ਪੂਰੀ ਜਾਂ ਛੋਲੇ ਪੂਰੀ ਹੋ ਗਈ, ਹੈਨਾ।
ਅੱਛਾ, ਦੋ।
ਤੇ ਫੇਰ ਤੀਸਰੇ ਨੰਬਰ ਤੇ ਅਸੀਂ ਜਦੋਂ ਸਾਡੀ ਸਮਾਪਤੀ ਹੋਊ, ਅਸੀਂ ਖੀਰ ਪੂੜੇ ਨਾਲ ਵੰਡਾਂਗੇ।
ਅੱਛਾ, ਅੱਛਾ, ਤੇ ਪਾਣੀ ਦਾ ਇੰਤਜ਼ਾਮ?
ਪਾਣੀ ਤਾਂ ਪਿਲਾਉਣਾ ਹੀ ਆ।
ਅੱਛਾ, ਉਹ ਵੀ ਕੋਈ ਨਲਕਾ ਨੁਲਕਾ
ਪਾਣੀ ਤੋਂ ਬਿਨਾਂ ਥੋੜੀ ਉੱਥੇ ਕਿਉਂ, ਪਾਣੀ ਜਿਹੜਾ ਦੂਸਰਾ ਗਲਾਸੀਆਂ ਵਾਲਾ ਹੁੰਦਾ ਆ ਨਾ।
ਉਹ ਪਾਉਂਗੇ, ਠੀਕ ਆ।
ਹਾਂਜੀ, ਹੋਰ।
ਜਿੱਦਾਂ ਹੁਣ ਤੁਸੀਂ ਮੈਂਬਰ ਬਣੇ ਆ, ਤੇ ਮੈਂ ਤਾਂ ਉੱਥੇ ਜਾ ਹੀ ਸਕਦਾ
ਹਾਂਜੀ। ਨਾ, ਕਿਉਂ ਜਾਓ ਤੁਸੀਂ? ਤੁਹਾਡਾ ਮਤਲਬ ਹੀ ਨਹੀਂ ਬਣਦਾ ਉੱਥੇ ਜਾਣ ਦਾ।
ਅੱਛਾ, ਮੈਂ ਵੀ ਨਹੀਂ ਜਾਣਾ।
ਉੱਥੇ ਕੋਈ ਬੰਦਾ ਨਹੀਂ ਆਉਣਾ ਚਾਹੀਦਾ, ਭਾਵੇਂ ਹੈਰੀ ਹੋਵੇ।
ਅੱਛਾ, ਮੈਂਬਰਾਂ ਦੇ ਵੀ ਨਹੀਂ ਕੋਈ ਟੱਬਰ ਜਾਣਾ?
ਮੈਂਬਰ।
ਇਹ ਵੀ ਬਹੁਤ ਵਧੀਆ ਗੱਲ ਹੈ, ਜੇ ਮੈਂ ਜਾਊਂਗਾ ਤਾਂ ਕੱਲ੍ਹ ਨੂੰ ਕਹਿਣਾ ਵੀ ਉਹਨਾਂ ਦੇ ਵੀ ਮੈਂਬਰ ਜਾਣਗੇ, ਹਨਾ?
ਅਸੀਂ ਕਿਸੇ ਵੀ ਮੈਂਬਰ, ਕੋਈ ਵੀ ਜਿੰਨੇ ਅਸੀਂ ਮੈਂਬਰ ਆ, ਨਾ ਅਸੀਂ ਕੋਈ ਪਿੰਡ ਦਾ ਮੋਹਤਬਾਰ ਬੰਦਾ, ਮਤਲਬ ਇੱਕ ਹੁੰਦਾ, ਭਾਵੇਂ ਉਹ ਕੁਛ ਵੀ ਹੋਵੇ, ਕਿਸੇ ਵੀ ਅਹੁਦੇ ਤੇ ਹੋਵੇ, ਅਸੀਂ ਕਿਸੇ ਨੂੰ ਵੀ ਉੱਥੇ ਐਂਟਰੀ ਨਹੀਂ ਗੀ।
ਮਾਤਾ, ਤੁਸੀਂ ਲੇਡੀਜ਼ ਨੇ ਹੀ ਕਰਨਾ ਫਿਰ। ਬਹੁਤ ਵਧੀਆ ਮੈਨੂੰ ਲੱਗਾ ਤੁਹਾਡਾ ਪ੍ਰੋਗਰਾਮ ਵੀ ਲੇਡੀਜ਼ ਨੇ ਹੀ ਤੁਸੀਂ ਕਰਨਾ, ਵਧੀਆ ਪੁਰਾਣੇ ਤਰੀਕੇ ਨਾਲ ਕਰਨਾ ਤੇ ਕੋਈ ਉੱਥੇ ਬੰਦਾ ਨਹੀਂ ਤੁਸੀਂ ਕਰਨਾ। ਇਹ ਹਾਂ, ਇਹ ਮੰਨਿਆ ਵੀ ਇਹ ਮੈਨੂੰ ਲੱਗਦਾ ਵੀ ਹਰ ਘਰ ਨੂੰ ਤੁਹਾਨੂੰ ਇੱਕ ਦਿਨ ਇਹ ਦੇਣਾ ਚਾਹੀਦਾ ਵੀ ਤੇ ਦੂਜੀ ਗੱਲ, ਮੈਂ ਇੱਕ ਗੱਲ ਹੁਣ, ਚਲੋ ਇਹ ਤਾਂ ਹੋ ਗਈ ਉਦਾਂ ਗੱਲ, ਦੂਜੀ ਗੱਲ ਕਹਿੰਦੇ ਵੀ ਆਪਾਂ ਆਹ ਹੁੰਦਾ ਸੀ, ਉਹ ਹੁੰਦਾ ਸੀ।
ਸਾਲ ਦੇ ਵਿੱਚ
ਸਾਡੇ ਪੰਜਾਬ 'ਚ ਜਦੋਂ ਮੁਗਲ ਰਾਜ ਸੀਗਾ ਨਾ, ਕੋਈ ਇਹੋ ਜਿਹਾ ਦਿਨ ਨਹੀਂ ਸੀ ਜਿੱਦਣ ਕਿਸੇ ਨਾ ਕਿਸੇ ਸਿੱਖ ਦੀ ਸ਼ਹਾਦਤ ਨਾ ਹੋਈ ਹੋਵੇ। ਏਦਾਂ ਤਾਂ ਆਪਾਂ ਕਿਸੇ ਦਿਨ ਵੀ ਨਹੀਂ ਖੁਸ਼ੀ ਮਨਾ ਸਕਦੇ।
ਸਹੀ।
ਕਿਉਂਕਿ ਜਿੰਨੀਆਂ ਆਪਣੇ ਸਿੱਖ ਇਤਿਹਾਸ ਦੇ ਵਿੱਚ ਸ਼ਹੀਦੀਆਂ ਆਉਂਦੀਆਂ, ਸ਼ਹਾਦਤਾਂ ਆਉਂਦੀਆਂ, ਉਦੋਂ 10 ਗੁਣਾ ਸ਼ਹਾਦਤਾਂ ਏਦਾਂ ਦੀਆਂ ਵੀ ਆ ਜਿਹੜੇ ਕਦੀ ਲਿਖਤ ਦੇ ਵਿੱਚ ਆਈਆਂ ਹੀ ਨਹੀਂ ਕਿਉਂਕਿ ਡੇਲੀ ਕੋਈ ਨਾ ਕੋਈ, ਕੋਈ ਨਾ ਕੋਈ ਮੁਸਲਮਾਨ ਪੁੱਤ, ਭੈਣ ਮੁਸਲਮਾਨਾਂ ਦੇ ਅਤਿਆਚਾਰ ਦੇ ਨਾਲ ਮਤਲਬ ਸ਼ਹੀਦ ਹੁੰਦਾ ਸੀ ਜਾਂ ਉਹਨੂੰ ਮਾਰ ਦਿੱਤਾ ਜਾਂਦਾ ਸੀਗਾ।
ਹੈਗੀਆਂ। ਮਾਂ ਦਾ ਪੁੱਤ,
ਇਸ ਕਰਕੇ ਕਿਸੇ ਨਾ ਕਿਸੇ ਤਰ੍ਹਾਂ ਜ਼ਰੂਰ ਹੁੰਦਾ ਸੀ ਏਦਾਂ, ਹੈਨਾ?
ਇਹ ਤਾਂ ਹੈ, ਸਹੀ ਗੱਲ। ਪਤਾ ਕੀ ਗੱਲ ਆ, ਅਸਲ ਦੇ ਵਿੱਚ ਅਸੀਂ ਤੀਆਂ ਪਤਾ ਕਿਉਂ ਮਨਾਉਣਾ ਚਾਹੁੰਦੇ ਆ? ਅਸਲ ਦੇ ਵਿੱਚ ਅਸੀਂ ਕਿਸੇ ਵੀ ਚੀਜ਼ ਨੂੰ ਪਿਛਲੀ ਨੂੰ ਰਿਗਰੈਟ ਨਹੀਂ ਕਰਦੇ, ਅੱਗੇ ਜਾ ਕੇ ਵੀ ਅਸੀਂ ਉਹ ਚੀਜ਼ਾਂ ਨੂੰ ਰੱਖਣਾ। ਉਹ ਚੀਜ਼ਾਂ ਸੀਗੀਆਂ ਹੋਰ। ਹੁਣ ਆਪਾਂ ਨੂੰ ਚਲੋ ਲੇਡੀਜ਼ ਆਪਣਾ ਕੰਮ ਵੀ ਕਰਦੀਆਂ ਆ, ਆਪਣਾ ਕੰਮ ਕਰਦੀਆਂ ਲੇਡੀਜ਼, ਆਪਣਾ ਸਾਰਾ ਕੁਝ ਕਰਦੀਆਂ ਹਨਾ, ਕਮਾਉਂਦੀਆਂ ਵੀ ਆ, ਸਾਰੇ ਕੰਮ ਕਰਦੀਆਂ। ਸ਼ਹਿਰਾਂ ਦੇ ਵਿੱਚ ਤਾਂ ਚਲੋ ਬੁੜੀਆਂ ਕਿੱਟੀਆਂ ਪਾਰਟੀਆਂ ਕਰਦੀਆਂ, ਪਰ ਪਿੰਡ ਦੀਆਂ ਬੁੜੀਆਂ ਲਈ ਤਾਂ ਕੁਝ ਹੈ ਹੀ ਨਹੀਂਗਾ ਜੇ ਗੱਲ ਕਰੀਏ ਹਨਾ।
ਆਹੋ, ਗੱਲ ਇਹ ਆ ਵੀ ਇੱਕ ਇਹ ਵੀ ਨਾਰਮਲ ਜਿਹੀ ਗੱਲ, ਜਦੋਂ ਆਪਣੇ ਪ੍ਰਾਹੁਣੇ ਆਉਂਦੇ ਆ, ਆਪਾਂ ਬਹਿੰਦੇ ਆ, ਉੱਠਦੇ ਆ, ਬੁੜੀਆਂ ਦੀ ਤਾਂ ਸਾਰੀ ਦਿਹਾੜੀ ਰਸੋਈਆਂ 'ਚ ਨਿਕਲ। ਮੇਨ ਗੱਲ ਤੁਹਾਨੂੰ ਇੱਕ ਗੱਲ ਦੱਸਾਂ, ਹੋਰ ਵੀ ਚਲੋ ਮੁੱਦਿਆਂ ਤੇ ਅਸੀਂ ਗੱਲਬਾਤ ਕੀਤੀ, ਏਡੇ ਸਿਆਣੇ ਹੈ ਨੇ, ਕਈ ਗਲਤੀਆਂ ਵੀ ਹੋ ਜਾਂਦੀਆਂ, ਵੱਡੇ ਭੈਣ ਭਰਾ ਕਰਕੇ ਮਾਫ ਕਰਨੀਆਂ, ਕਿਉਂਕਿ ਤੁਹਾਨੂੰ ਪਤਾ ਹੀ ਆ, ਕਿਉਂਕਿ ਜਿੰਨੀ ਕੁ ਬੁੱਧੀ ਹੁੰਦੀ ਉਨੀ ਕੁ ਵਰਤੀ ਦੀ। ਪਰ ਮੇਨ ਰੀਜ਼ਨ ਇਹ ਹੀ ਆ ਵੀ ਇੱਕ ਦਿਨ ਇਹਨਾਂ ਨੇ ਵੀ ਆਪਣਾ ਜਿੱਦਾਂ ਰਲ ਮਿਲ ਕੇ ਮਤਲਬ ਨੱਚਣਾ ਗਾਉਣਾ, ਜਿੱਦਾਂ ਇੱਕ ਦਿਨ ਨਾਲ ਕੋਈ ਵੱਡਾ ਫਰਕ ਨਹੀਂ ਪੈਂਦਾ, ਤਾਂ ਆਪਾਂ ਇਹਨੂੰ ਹੋਰ ਕਿਸੇ ਮੁੱਦੇ ਨਾਲ ਨਾ ਜੋੜੀਏ।
ਹਾਂਜੀ।
ਤਾਂ ਕਿ ਹਾਂ, ਤੇ ਜਾਂ ਫੇਰ ਤੁਹਾਡਾ ਪੂਰਾ ਸਿਸਟਮ ਏਦਾਂ ਦਾ ਹੋਣਾ ਚਾਹੀਦਾ ਵੀ ਆਪਣੇ ਘਰ ਚੋਂ ਕਿਸੇ ਬੁੜੀ ਨੂੰ ਜਾਣ ਹੀ ਨਾ ਦਿਓ, ਇਕਜੁੱਟ ਹੋਵੋ। ਜਾਣਾ ਵੀ ਹੈਗਾ, ਤੁਸੀਂ ਰੋਕ ਵੀ ਨਹੀਂ ਸਕਦੇ, ਫੇਰ ਇਹਨਾਂ ਨੂੰ ਇੱਕ ਦਿਨ ਮਨਾ ਲੈਣਾ ਚਾਹੀਦਾ ਕਿ ਨਹੀਂ?
ਸਹੀ ਗੱਲ ਹੈ।
ਇਸ ਕਰਕੇ
ਅਸੀਂ ਬੀਬੀਆਂ ਨੇ ਸਿਰਫ ਸਾਲ ਦੇ ਵਿੱਚ ਜੇ ਇੱਕ ਦਿਨ ਮੰਗ ਵੀ ਲਿਆ ਤਾਂ ਕੋਈ ਐਡੀ ਵੱਡੀ ਗੱਲ ਨਹੀਂ ਹੈਗੀ। ਨਾਲੇ ਅਸੀਂ ਸਿਰਫ ਲੇਡੀਜ਼ ਨੇ ਹੀ ਇਹ ਸਿਸਟਮ ਸ਼ੁਰੂ ਕੀਤਾ ਜਾਂ ਕਿੱਦਾਂ ਵੀ ਆ, ਬੰਦਿਆਂ ਦਾ ਇਹਦੇ ਵਿੱਚ ਕੋਈ ਰੋਲ ਨਹੀਂ ਹੋਣਾ ਚਾਹੀਦਾ। ਮੇਨ ਗੱਲ ਹੈ ਜੇ ਕਿਸੇ ਨੇ ਤੀਆਂ ਮਨਾਉਣੀਆਂ ਤਾਂ। ਬਾਕੀ ਹੁਣ ਦੇਖੋ ਉਧਰ ਸਮਾਓ ਪਿੰਡ ਵਾ ਤਾਂ ਉੱਥੇ ਸਾਰੇ ਮਨਾਉਂਦੇ ਵਿੱਚ ਹੁੰਦੇ ਜੇ ਗੱਲ ਕਰੀਏ ਤਾਂ ਉਹ ਸਾਰੇ ਪਿੰਡ ਨੂੰ ਸੱਦਦੇ, ਕੁੜੀਆਂ ਨੂੰ ਸੱਦਦੇ, ਕੁੜੀਆਂ ਨੂੰ ਸੰਧਾਰੇ ਦਿੰਦੇ, ਸੂਟ ਵੰਡਦੇ। ਸਾਡੇ 'ਚ ਇੰਨੀ ਹਿੰਮਤ ਇੱਥੇ ਪਿੰਡ ਵਾਲਿਆਂ 'ਚ ਵੀ ਹੈ ਨਹੀਂ ਵੀ ਅਸੀਂ ਇੰਨਾ ਉਗਰਾਹੀ 100-200 ਰੁਪਈਆ ਦੇਣ ਤੋਂ ਵੀ ਬੰਦੇ ਸਪੈਸ਼ਲੀ ਰੋਂਦੇ ਆ।
ਇੱਥੇ ਤਾਂ ਉਗਰਾਹੀ ਦੇਣ ਤੋਂ ਵੀ
ਗੱਲ
ਨਾਲੇ ਇੰਨਾ ਪਤਾ ਹੁੰਦਾ ਵੀ ਇੰਨਾ ਕੁ ਸਾਡੀਆਂ ਬੁੜੀਆਂ ਨੇ ਖਾ ਹੀ ਆਉਣਾ ਉੱਥੇ, ਹਨਾ?
ਇਹ ਵੀ ਗੱਲ। ਨਹੀਂ, ਹੁਣ ਇਹ ਛਿੰਝ ਮੇਲੇ ਕਰਾਉਣੇ, ਤੁਸੀਂ ਉਗਰਾਹੀ ਕਰਦੇ ਆ, ਬੰਦਿਆਂ ਦੀ ਹੁੰਦੀ ਆ ਉੱਥੇ। ਅਸੀਂ ਤਾਂ ਕਦੀ ਵੀ ਨਹੀਂ ਕਿਹਾ ਵੀ ਨਹੀਂ ਵੀ ਅਸੀਂ ਨਹੀਂ ਕਰਨੀ, ਉਹ ਬੰਦਿਆਂ ਦੀ, ਅਸੀਂ ਕਿਹੜਾ ਜਾ ਸਕਦੇ ਆ। ਫਿਰ ਬੰਦਿਆਂ ਦਾ ਇਹ ਕੀ ਮਤਲਬ ਬਣਦਾ ਵੀ ਜੇ ਅਸੀਂ ਜਾ ਨਹੀਂ ਸਕਦੇ ਤਾਂ ਉੱਥੇ ਪੈਸੇ ਵੀ ਨਹੀਂ ਤੁਸੀਂ ਦੇਣੇ?
ਮੇਰੀ ਇੱਕ ਗੱਲ, ਇੱਕ ਮੇਰੀ ਸੁਣਿਓ, ਓਦਾਂ ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਆ, ਸ਼ਾਇਦ ਮੈਂ ਇਹ 'ਚ 100% ਮੈਨੂੰ ਲੱਗਦਾ ਵੀ ਮੈਂ ਗਲਤ ਹੋਵਾਂ, ਪਰ ਮੈਸੇਜ ਕਰਕੇ ਜ਼ਰੂਰ ਦੱਸਿਓ। ਕਈ ਅੰਮ੍ਰਿਤ ਛਕੇ ਬੰਦਿਆਂ ਨੇ ਇਹ ਗੱਲ ਕੀਤੀ ਵੀ ਇਹ ਸਿੱਖ ਇਤਿਹਾਸ 'ਚ ਮਤਲਬ ਹੈ ਨਹੀਂਗਾ, ਸਾਡੇ ਇੱਕ ਸਿੱਖ ਇਤਿਹਾਸ ਦੇ ਵਿੱਚ ਹੈ ਨਹੀਂ। ਪਰ ਮੈਂ ਉਹ ਅੰਮ੍ਰਿਤਧਾਰੀ ਬੰਦੇ ਛਿੰਝ ਦੀ ਉਗਰਾਹੀ ਕਰਦੇ ਦੇਖੇ। ਮੇਰੇ ਖਿਆਲ ਦੇ ਨਾਲ ਜਿਹੜੀ ਛਿੰਝ ਆ ਸਾਡੇ ਖਵਾਜਾ ਜੀ ਦੀ ਆ, ਮਤਲਬ ਨਾ, ਪੀਰਾਂ ਦੀ ਆ।
ਪੀਰਾਂ ਦੀ।
ਅਸੀਂ ਪੀਰਾਂ ਦਾ ਆਦਰ ਕਰਦੇ ਆ ਬਹੁਤ ਆ, ਪਰ ਮੈਨੂੰ ਲੱਗਦਾ ਵੀ ਸਿੱਖ ਇਤਿਹਾਸ ਦੇ ਵਿੱਚ ਵੀ ਮਤਲਬ ਇਦਾਂ ਪੀਰਾਂ ਦੇ, ਜੇ ਆਪਾਂ ਅੰਮ੍ਰਿਤ ਛਕਿਆ, ਜਿਹੜੇ ਕੱਟੜ ਸਿੰਘ ਆ, ਉਹ ਪੀਰਾਂ ਦੀ ਮਤਲਬ ਲੱਗਦਾ ਜਿੱਦਾਂ ਮਤਲਬ ਕਿਤੇ ਜਗ੍ਹਾ ਤੇ ਵੀ ਘੱਟ ਜਾਂਦੇ ਆ, ਕਿਉਂਕਿ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਉਹ ਕਿਸੇ ਨੂੰ ਮੰਨਦੇ ਹੀ ਨਹੀਂ। ਤੇ ਮੈਨੂੰ ਲੱਗਦਾ ਵੀ ਫੇਰ ਉਹ ਛਿੰਝ ਦੀ ਉਗਰਾਹੀ ਵੀ ਆਪਾਂ ਅੰਮ੍ਰਿਤ ਛਕ ਕਰਦੇ ਆ, ਉਹਦੇ ਵਿੱਚ ਵੀ ਕੋਈ ਨਾ ਕੋਈ ਤਾਂ ਹੁੰਦਾ ਹੀ ਹੋਊ ਵੀ ਉਹ ਵੀ ਨਾਰਮਲ ਬੰਦੇ ਨੂੰ ਕਰਨੀ ਚਾਹੀਦੀ ਆ। ਮੈਂ ਇਹ ਨਹੀਂ ਕਹਿੰਦਾ ਵੀ ਅੰਮ੍ਰਿਤ ਛਕਿਆ ਵਾਲਾ ਬੰਦਾ ਪੀਰਾਂ ਨੂੰ ਨਾ ਮੰਨੇ।
ਮਾੜਾ ਨਹੀਂ ਕਹਿੰਦੇ, ਸਾਡੇ ਲਈ ਸਾਰੇ ਧਰਮ ਇੱਕ ਬਰਾਬਰ ਆ। ਜੇ ਉਹ ਟਾਈਮ ਮੁਗਲਾਂ ਨੇ ਜਾਂ ਕੁਛ ਵੀ ਕੀਤਾ ਸੀਗਾ ਤੇ ਅੱਜ ਜਿਹੜੇ ਅੱਜ ਆ, ਅੱਜ ਮੁਸਲਮਾਨ ਆ ਸਾਡੇ ਵਿੱਚ, ਹਿੰਦੂ ਆ, ਤਾਂ ਅਸੀਂ ਉਹਨਾਂ ਦੇ ਨਾਲ ਏਕੇ ਨਾਲ ਰਹਿੰਦੇ ਆ। ਅਸੀਂ ਹਰ ਇੱਕ ਉਹਨਾਂ ਦੇ ਕਿਤੇ ਮੇਲਾ ਹੁੰਦਾ,
ਕਿਉਂਕਿ ਜੇ ਮੁਸਲਮਾਨਾਂ ਨੇ ਜੁਰਮ ਕੀਤੇ ਆ ਤਾਂ ਮੁਸਲਮਾਨਾਂ ਦੇ ਗੁਰੂ ਵੀ ਹੋਏ ਆ ਜਿਨ੍ਹਾਂ ਦੀ ਆਪਾਂ ਪੂਜਾ ਕਰਦੇ ਆ। ਜੇ ਸਿੱਖਾਂ ਨੂੰ ਹਰ, ਜੇ ਆਪਾਂ ਮੁਸਲਮਾਨ ਧਰਮ ਚ ਹੁੰਦੇ ਸ਼ਾਇਦ ਆਪਾਂ ਸਿੱਖਾਂ ਨੂੰ ਮਾੜਾ ਕਹਿੰਦੇ, ਜੇ ਸਿੱਖਾਂ ਚ ਹੁੰਦੇ ਹਿੰਦੂਆਂ ਨੂੰ ਮਾੜਾ। ਮਤਲਬ ਆਪਾਂ ਜਿਸ ਧਰਮ ਚ ਆ ਗਏ ਆ, ਜਨਮ ਲੈ ਲਿਆ, ਆਪਾਂ ਉਸ ਧਰਮ ਨੂੰ ਹੀ ਚੰਗਾ ਕਹਿੰਦੇ ਆ, ਦੂਜੇ ਨੂੰ ਆਪਾਂ ਘੱਟ ਚੰਗਾ ਕਹਿੰਦੇ ਆ। ਕਿਉਂਕਿ ਆਪਾਂ ਨੂੰ ਹੁੰਦਾ ਆ ਵੀ ਆਪਣਾ ਹੀ ਧਰਮ ਸਾਰਿਆਂ ਨਾਲ, ਪਰ ਸਾਰੇ ਧਰਮਾਂ ਦਾ ਸਤਿਕਾਰ ਕਰਨਾ ਚਾਹੀਦਾ, ਮਿਲ ਜੁਲ ਕੇ ਰਹਿਣਾ ਚਾਹੀਦਾ। ਲਓ ਜੀ, ਮੇਨ ਮੁੱਦਾ ਇਹ ਆ ਵੀ ਤੁਹਾਨੂੰ ਇੱਕ ਦਿਨ ਦੇ ਦਿੱਤਾ ਤੇ 3 ਤਰੀਕ ਰੱਖਤੀ ਆ। 3 ਤਰੀਕ ਮਤਲਬ ਕਿਹੜੇ ਮਹੀਨੇ?
ਰੱਖੀ ਆ। ਆਹ ਹੀ ਅਗਸਤ ਦੀ 3 ਨੂੰ।
ਅਗਸਤ ਦੀ 3 ਤਰੀਕ ਨੂੰ,
ਜੇ ਕਿਸੇ ਨੇ ਆਉਣਾ, ਖੁੱਲ੍ਹਾ ਸੱਦਾ ਆ ਸਾਡੇ ਵੱਲੋਂ, ਕਾਲਾ ਸੰਘਿਆਂ ਦੇ ਕੋਲ, ਘੁੱਗੀ ਮੰਦਰ ਦੇ ਕੋਲ, ਘੰਟਾ ਘਰ ਦੇ ਕੋਲ ਖੁੱਲ੍ਹਾ ਸੱਦਾ।
ਤੇ ਕਾਲਾ ਸੰਘਿਆਂ ਦੀਆਂ ਜਿਹੜੀਆਂ ਕੁੜੀਆਂ ਆ ਸਪੈਸ਼ਲ ਤੌਰ ਤੇ, ਉਹਨਾਂ ਨੂੰ ਖੁੱਲ੍ਹਾ ਸੱਦਾ ਆ ਵੀ ਉਹ ਇਸ ਦਿਨ ਆ ਕੇ ਤੇ ਜ਼ਰੂਰ ਤੀਆਂ ਦੇ ਮੇਲੇ ਨੂੰ ਵੱਧ ਚੜ੍ਹ ਕੇ ਹਿੱਸਾ ਪਾਓ। ਇਸ ਤੀਆਂ ਦਾ ਮੇਲਾ ਜਿਹਨੇ ਉੱਥੇ ਜਾ ਕੇ ਦੇਖ ਲਿਆ, ਉਹੀ ਦੇਖ ਸਕਦਾ। ਨਾ ਇਹਦਾ ਕੋਈ ਲਾਈਵ ਆ, ਨਾ ਕੋਈ ਵੀਡੀਓ, ਨਾ ਕੁਛ, ਤੇ ਸਿਰਫ ਉੱਥੇ ਹੀ ਦੇਖ ਸਕਦੇ ਆ। ਤੇ ਉੱਥੇ ਖਾਓ ਪੀਓ, ਇੰਜੋਏ ਕਰੋ ਤੇ ਆਪਣਾ ਦੁੱਖ ਸੁੱਖ ਆਪਣੀਆਂ ਭੈਣਾਂ ਨਾਲ ਜੋ ਮਰਜ਼ੀ ਕਰੋ, ਹਨਾ? ਠੀਕ ਆ ਨਾ? ਤੇ ਇੱਕ ਦਿਨ ਰੋਟੀ ਨਾ ਪਕਾਇਓ, ਉੱਥੋਂ ਹੀ ਮਾਲ ਪੂੜੇ ਖਾਈਓ। Okay, bye.
ਸਹੀ ਆ। ਸਤਿ ਸ਼੍ਰੀ ਅਕਾਲ ਜੀ।